ਵਿਚਾਰੇ ਪਸ਼ੂਆਂ ਦੀ ਨਿਆਈ ਨੇ ਉਹਨਾਂ ਨੂੰ ਭੇਤ ਹੀ ਨਹੀਂ ਵੀ ਅਸੀਂ ਕਿਸ ਕੰਮ ਵਾਸਤੇ ਆਏ ਹਾਂ।
ਜੀ।
ਜਿਨ ਕੀਏ ਤਿਸੇ ਨਾ ਜਾਣਨੀ ਬਿਨ ਨਾਵੇਂ ਸਭ ਚੋਰ।
ਹੂੰ। ਜੀ।
ਜਿਹਨੇ ਉਹਨਾਂ ਨੂੰ ਪੈਦਾ ਕੀਤਾ ਉਹਨਾਂ ਨੂੰ ਵਿਚਾਰਿਆਂ ਨੂੰ ਭੇਤ ਹੀ ਨਹੀਂ ਆਇਆ ਉਹਦਾ, ਤੇ ਚੋਰ ਨੇ, ਤੇ ਚੋਰ ਪਕੜਿਆ ਜਾਂਦਾ ਜੀ।
ਹੂੰ। ਜੀ।
ਇਸ ਕਰਕੇ ਹੁਣ ਜੇ ਪਸ਼ੂ ਹੈ ਤੇ ਜੇ ਉਹਦੇ ਆਪਾਂ ਕਹੀਏ ਵੀ ਇਹ ਤਾਂ ਕੱਪੜੇ ਨਹੀਂ ਪਾਉਂਦਾ,
ਹੂੰ।
ਇਹਦਾ ਮਤਲਬ ਸਾਡੀ ਅਗਿਆਨਤਾ ਨਾ, ਤੇ ਉਹ ਕੱਪੜੇ ਪਾਊਗਾ ਕਿਵੇਂ, ਉਹ ਤਾਂ ਪਸ਼ੂ ਹੈ।
ਜੀ। ਹੂੰ।
ਉਹਦੇ ਉਹਦਾ ਵੀ ਤਾਂ ਸਾਰਾ ਕੁਛ ਸਰੀਰ ਉਵੇਂ ਹੀ ਦਿਸ ਰਿਹਾ ਨਾ, ਜਿਵੇਂ ਅੱਜ ਕੱਲ੍ਹ ਦੇ ਬੱਚੇ ਬੱਚੀਆਂ ਪ੍ਰਦਰਸ਼ਨ ਕਰ ਰਹੇ ਆ ਨਾ।
ਜੀ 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 ਜੀ। ਹੂੰ।
ਇਸ ਕਰਕੇ ਇਹ ਨਹੀਂ ਹੈ, ਇਹ ਤਾਂ ਪੰਜਾਂ ਦਾ ਖੇਲ ਹੈ।
ਹੂੰ।
ਤਾਂ ਕਰਕੇ ਸਾਨੂੰ ਸਕੂਲਿੰਗ ਵਧਾਉਣ ਦੀ ਲੋੜ ਹੈ, ਪ੍ਰਚਾਰ ਕਰਨ ਦੀ ਲੋੜ ਹੈ। ਉਹਨਾਂ ਵਿਚਾਰਿਆਂ ਨੂੰ ਕੁਛ ਨਹੀਂ ਪਤਾ।
ਜੀ।
ਜੇ ਅਸੀਂ ਉਹਨਾਂ ਨੂੰ ਐਵੇਂ ਦੋਸ਼ ਦੇਈ ਜਾਂਦੇ ਨਾ, ਇਹਦਾ ਮਤਲਬ ਸਾਨੂੰ ਗਿਆਨ ਨਹੀਂ ਗਾ।
ਜੀ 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 ਜੀ।
ਇਹ ਤਾਂ ਜਿਵੇਂ ਸਤ ਸੰਗਤ ਵਧੇ ਨਾ, ਅਸੀਂ ਪ੍ਰਚਾਰ ਕਰੀਏ, ਉਹਨਾਂ ਨੂੰ ਬੇਨਤੀ ਕਰੀਏ ਪਿਆਰ ਨਾਲ, ਸ਼ਬਦ ਦੀ ਚੋਟ ਨਾ ਮਾਰੀਏ ਕਿਸੇ ਨੂੰ ਵੀ, ਚਾਹੇ ਕਿਸੇ ਦੇ ਕੇਸ ਕੱਟੇ ਆ, ਚਾਹੇ ਕੋਈ ਦਾਰੂ ਪੀਂਦਾ, ਕੋਈ ਨਸ਼ਾ ਕਰਦਾ, ਚਾਹੇ ਕੋਈ ਸਾਡੀਆਂ ਬੱਚੀਆਂ ਤ੍ਰੈ ਗੁਣਾ ਚਲੀ ਗਈਆਂ, ਬਿਲਕੁਲ ਨਹੀਂ, ਕਿਉਂਕਿ ਵਾਸੀ ਨਹੀਂ ਜੀ, ਇਹ ਪੰਜੇ ਮਹਾਂਬਲੀ ਨੇ।
ਹੂੰ। ਜੀ। ਜੀ। ਹੂੰ। ਉਹ ਮੁੜਨਾ ਚਾਹੁੰਦੇ ਫਿਰ ਵੀ ਮੁੜ ਨਹੀਂ ਪਾਉਂਦੇ।
ਹਾਂ, ਬਸ ਆਹੀ ਗੱਲ ਹੈ ਜੀ, ਉਹਨਾਂ ਨੂੰ ਸੰਗਤ ਨਹੀਂ ਮਿਲ ਰਹੀ, ਕੋਈ ਗੁਰਮੁਖ ਦਾ ਸੰਗ ਨਹੀਂ ਮਿਲ ਰਿਹਾ।
ਹੂੰ। ਜੀ।
ਤੇ ਜੇਕਰ ਕਿਸੇ ਗੁਰਮੁਖ ਦਾ ਸੰਗ ਮਿਲ ਜੇ ਤੇ ਮਹਾਰਾਜ ਦੀ ਕਿਰਪਾ ਹੋ ਜੇ, ਉਹ ਸਮਝਾ ਹੀ ਪੁੱਤ ਤੂੰ ਤਾਂ ਉਸ ਮਾਲਕ ਦੀ ਬੱਚੀ ਹੈ ਜਾਂ ਬੱਚਾ ਹੈ, ਤੂੰ ਪਾਤਸ਼ਾਹ ਦਾ ਪਾਤਸ਼ਾਹ ਹੈ ਤੇ ਉਹ ਤਾਂ ਬੱਚਾ ਅੱਗੇ ਪਾਤਸ਼ਾਹ ਹੋਇਆ ਕਰਦਾ, ਤੇ ਘਾਟ ਨਹੀਂ ਕਿਸੇ ਚੀਜ਼ ਦੀ, ਤੁਸੀਂ ਨਾਮ ਪ੍ਰਾਪਤ ਕਰੋ ਤੇ ਤੁਹਾਨੂੰ ਸਾਰੀ ਸ੍ਰਿਸ਼ਟੀ ਦਾ ਰਾਜ ਮਿਲੂਗਾ।
ਜੀ। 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 ਜੀ।
ਮਹਾਰਾਜ ਕਹਿੰਦੇ ਹੈ ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਮਨ ਪਿੰਨਾ।
ਜੀ। ਜੀ।
ਮਹਾਰਾਜ ਕਿਰਪਾ ਹੋ ਜਾਏਗੀ।
ਉਹਨੂੰ ਕੋਈ ਵੀ ਦੁਨੀਆ ਦਾ ਪਦਾਰਥ ਨਹੀਂ ਵੀ ਜਿਹੜਾ ਨਹੀਂ ਮਿਲ ਸਕਦਾ ਉਸ ਸਮੇਂ।
ਹਾਂ, ਕਿਉਂਕਿ ਦੇਖੋ ਗੁਰਮੁਖੋ, ਜਿੰਨਾ ਚਿਰ ਸਾਡੇ ਅੰਦਰ ਤ੍ਰਿਸ਼ਨਾ ਨਾ, ਤੁਸੀਂ ਦੇਖੋ ਪਿਆਸ ਲੱਗੀ ਹੋਵੇ ਆਪਾਂ ਪਾਣੀ ਕਹਿੰਦੇ ਦਿਓ ਜੀ, ਪਾਣੀ ਪੀ ਲਿਆ ਪਿਆਸ ਬੁਝ ਗਈ, ਜਦੋਂ ਫਿਰ ਪਿਆਸ ਲੱਗੂਗੀ ਫਿਰ ਪਾਣੀ ਚਾਹੀਦਾ।
ਜੀ। ਜੀ।
ਇਸੇ ਤਰ੍ਹਾਂ ਸਾਡੇ ਮਨ ਦੀ ਪਿਆਸ ਸਾਡੀ ਤ੍ਰਿਸ਼ਨਾ ਹੈ, ਤੇ ਤ੍ਰਿਸ਼ਨਾ ਬੁਝਣੀ ਹੈ ਨਾਮ ਦੇ ਨਾਲ। ਠੀਕ ਹੈ ਜੀ, ਤ੍ਰਿਸ਼ਨਾ ਬੁਝੇ ਹਰ ਕੇ ਨਾਮ।
ਜੀ। ਜੀ।
ਉਸ ਨਾਮ ਦੇ ਵਿੱਚੋਂ ਅੰਮ੍ਰਿਤ ਜਲ ਪੈਦਾ ਹੁੰਦਾ ਹੈ, ਮਿੱਠਾ ਰਸ ਪੈਦਾ ਹੁੰਦਾ ਹੈ, ਉਹ ਸਾਡੀ ਤ੍ਰਿਸ਼ਨਾ ਬੁਝਾਉਂਦਾ ਹੈ।
ਹੂੰ। ਜੀ।
ਹੋਰ ਕੋਈ ਹੱਲ ਨਹੀਂ। ਮਹਾਰਾਜ ਕਹਿੰਦੇ ਡਿੱਠਾ ਸਭ ਸੰਸਾਰ ਸੁਖ ਨਾ ਨਾਮ ਬਿਨ।
ਸੁਖ ਨਾ ਨਾਮ ਬਿਨ।
ਠੀਕ ਹੈ ਜੀ, ਇਸ ਕਰਕੇ ਭਾਵੇਂ ਸਾਰੀ ਸ੍ਰਿਸ਼ਟੀ ਦਾ ਰਾਜ ਹੈ ਤਾਂ ਵੀ ਦੁਖੀ ਹੈ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ।
ਜੀ। ਜਪਤ ਹੋਏ ਸੁਖੀਆ।
ਤੇ ਮਹਾਰਾਜ ਕਹਿੰਦੇ ਪੁੱਤ ਨਾਮ ਤੁਹਾਡੇ ਅੰਦਰ ਹੈ, ਉਹਨੂੰ ਖੋਜ ਲਓ ਤੇ ਸਦਾ ਵਾਸਤੇ ਸੁਖੀ ਹੋ ਜਾਓਗੇ।
ਜੀ। ਜੀ। ਜੀ।
ਹਾਂਜੀ,
ਜਿਵੇਂ ਤੁਸੀਂ ਦੱਸਿਆ ਵੀ ਜੀ।
ਇਸੇ ਤਰ੍ਹਾਂ ਸੰਗਤ ਇੱਕ ਬੇੜਾ ਹੈ, ਉਹ ਤੇ ਸਾਡੀ ਸੁਰਤੀ ਦਾ ਸਫ਼ਰ ਚੱਲਦਾ ਹੈ। ਜਿਹੜਾ ਵੀ ਉੱਥੇ ਪਹੁੰਚ ਗਿਆ ਤੇ ਉਸ ਸਾਡੇ ਬੇੜੇ ਦਾ ਮਲਾਹ ਹੁੰਦਾ ਗੁਰਮੁਖ, ਜਿਵੇਂ ਸਾਡੀ ਬੱਸ ਦਾ ਡਰਾਈਵਰ ਹੁੰਦਾ, ਠੀਕ ਹੈ, ਉਹ ਫਿਰ ਸਾਡੇ ਇਸ ਬੇੜੇ ਨੂੰ ਲੈ ਕੇ ਚੱਲਦਾ ਹੈ।
ਜੀ। ਜੀ।
ਹਾਂਜੀ, ਇਸ ਕਰਕੇ ਆਪਾਂ ਸਾਰਾ ਜਿਹੜਾ ਨਿਚੋੜ ਹੈ ਨਾ ਜੀ, ਉਹ ਸਤ ਸੰਗਤ ਹੈ।
ਜੀ। ਜੀ।
ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੂਰਬ ਲਿਖੇ ਕਾ ਲਹਿਣਾ।
ਜੀ। ਜੀ। ਜੀ।
ਠੀਕ ਹੈ ਜੀ, ਤੇ ਜਿਵੇਂ ਜਿਵੇਂ ਸੰਗਤ ਕਰਾਂਗੇ ਤੇ ਮਹਾਰਾਜ ਦੀ ਕਿਰਪਾ ਜੀ।
ਜੀ। ਜੀ।
ਤਾਂ ਕਰਕੇ ਕਹਿੰਦੇ ਆ, ਜਿਵੇਂ ਹੁਣ ਮਹਾਰਾਜ ਕਹਿੰਦੇ ਲੋਕ ਤੀਰਥਾਂ ਤੇ ਜਾਂਦੇ ਹਨ।